ਖਿੱਚ ਕੇ ਲੈ ਕੇ ਗਏ ਆ।
ਤੁਸੀਂ ਅੰਦਰ ਧੱਕੇ ਨਾਲ ਆਏ, ਫੋਰਸ ਹੀ ਵੜ ਜੂਗਾ।
ਤੇ ਬਟ ਉਹਨਾਂ ਨੇ ਉਹਨੂੰ ਕੋਈ ਪੁੱਛਿਆ ਨਹੀਂ, ਉਹਦੇ ਕੱਪੜੇ ਤੱਕ ਪਾੜਤੇ, ਉਹਦੇ ਸਿਰ ਦੇ ਵਿੱਚ ਕੜੇ ਮਾਰੇ ਬਹੁਤ ਜ਼ੋਰ-ਜ਼ੋਰ ਨਾਲ। ਔਰ ਜੇ ਬਾਈ ਜਾਨ ਪੁਲਿਸ ਹੈਗੀ ਆ ਤਾਂ ਪੁਲਿਸ ਨੂੰ ਚਾਹੀਦਾ ਕਿ ਜੇ ਬਾਈ ਜਾਨ ਜਿਹਨੇ ਕੋਈ ਧੱਕਾ ਕੀਤਾ ਹੈਗਾ, ਫੜ ਕੇ ਉਹਨੂੰ ਅੰਦਰ ਦਿੱਤਾ ਜਾਵੇ, ਠੀਕ ਹੈ। ਹਰ ਇੱਕ ਬੰਦੇ ਨੂੰ ਮਤਲਬ ਪੁਲਿਸ ਦਾ ਡਰ ਹੋਣਾ ਜ਼ਰੂਰੀ ਆ।
ਤੇ ਸੀ ਉਹਨਾਂ ਨੇ ਮੈਨੂੰ ਜ਼ਬਰਦਸਤੀ ਅੰਦਰ ਖਿੱਚ ਕੇ ਸਾਰਿਆਂ ਨੇ ਮਿਲ ਕੇ ਚੰਗੀ ਤਰ੍ਹਾਂ ਕੜੇ ਨਾਲ ਮਾਰੇ ਹੈ ਔਰ ਲੱਤਾਂ ਬਾਹਾਂ ਮਾਰੀਆਂ ਹੈਗੀਆਂ ਔਰ ਉਹਨਾਂ ਨੇ ਕੋਈ ਵੀ ਰੋਕ ਟੋਕ ਨਹੀਂ ਕੀਤੀ, ਕੁਝ ਨਹੀਂ ਕੀਤਾ, ਕੋਈ ਕੁਝ ਨਹੀਂ ਕੀਤਾ। ਇਹਨਾਂ ਦੇ ਬੰਦਿਆਂ ਨੇ ਮੈਨੂੰ ਅੰਦਰ ਬੁਲਾ ਕੇ ਖਿੱਚ ਕੇ ਬਕਾਇਦਾ ਚੰਗੀ ਤਰ੍ਹਾਂ
ਫਿਰ ਇਹ ਤੋਂ ਇਲਾਵਾ ਕੋਈ ਗੱਲ ਰਹੀ ਨਹੀਂ ਗਈ ਹੈ। ਮੀਡੀਆ ਕਰਮਚਾਰੀ ਨਾਲ ਵੀ, ਜਿਹੜੇ ਮੀਡੀਆ ਦੇ ਇੱਥੇ ਮਤਲਬ ਪੱਤਰਕਾਰ ਸਾਹਿਬਾਨ ਵੀ ਆਏ ਹੋਏ ਆ ਜੀ, ਉਹਨਾਂ ਨਾਲ ਵੀ ਧੱਕਾ ਹੋ ਸਕਦਾ ਹੈ।
ਮੋਹਾਲੀ MIA ਭਵਨ ਪਹੁੰਚੇ ਹੋ, ਬੜਾ ਇੱਥੇ ਵਿਵਾਦ ਹੋਇਆ, ਕੁੱਟਮਾਰ ਹੋਈ ਆ, ਤੁਸੀਂ ਅੰਦਰ ਜਾ ਕੇ ਆਏ ਹੋ, ਕੀ ਮਿਲੀ ਹੈ ਜਾਣਕਾਰੀ?
ਐਕਚੁਅਲੀ ਗੱਲ ਇਹ ਹੈ ਜੀ, ਮੈਂ ਤਾਂ ਕਿਤੇ ਬਾਹਰ ਲੰਗਰ ਤੇ ਸੀਗਾ, ਮੈਨੂੰ ਉੱਥੇ ਫੋਨ ਆਇਆ ਕਿ MIA ਦੇ ਵਿੱਚ ਜਿਹੜੇ ਮੁਕੇਸ਼ ਬੰਸਲ ਹੈਗੇ ਨੇ, ਉਹ ਉਹਨਾਂ ਦੇ ਫਾਦਰ ਵੀ ਆਪਣਾ ਪ੍ਰਧਾਨ ਰਹੇ ਨੇ, ਉਹ ਆਪ ਵੀ ਬੜੇ ਜ਼ਿੰਮੇਵਾਰ ਬੰਦੇ ਆ, ਉਹ ਵੀ ਇੱਥੇ MIA ਆਏ ਹੋਏ ਸੀਗੇ। ਦੂਸਰੀ ਜਿਹੜੀ ਪਾਰਟੀ ਨਾਲ ਕੋਈ ਮਾੜਾ ਮਾੜਾ ਕੋਈ ਗੱਲਬਾਤ ਆਪਸ ਵਿੱਚ ਕੋਈ ਗੱਲ ਹੋਈ ਆ ਤੇ ਬਟ ਉਹਨਾਂ ਨੇ ਉਹਨੂੰ ਕੋਈ ਪੁੱਛਿਆ ਨਹੀਂ, ਉਹਦੇ ਕੱਪੜੇ ਤੱਕ ਪਾੜਤੇ, ਉਹਦੇ ਸਿਰ ਦੇ ਵਿੱਚ ਕੜੇ ਮਾਰੇ ਬਹੁਤ ਜ਼ੋਰ-ਜ਼ੋਰ ਨਾਲ। ਮੈਂ ਤਾਂ ਹੁਣ ਈਵਨ ਮੇਰੇ ਕੋਲ ਬੈਠੇ ਸੀਗੇ ਉਹ, ਤੇ ਉਹ ਕਹਿੰਦੇ ਮੈਨੂੰ ਚੱਕਰ ਆਉਂਦੇ ਆ, ਤੇ ਅਸੀਂ ਹੁਣ ਇਹ ਫਿਲਹਾਲ ਉਹਨਾਂ ਨੂੰ ਫਸਟ ਏਡ ਵਾਸਤੇ, ਮੈਡੀਕਲ ਵਾਸਤੇ ਉਹਨਾਂ ਨੂੰ ਆਪਾਂ ਹਸਪੀਟਲ ਲੈ ਕੇ ਜਾ ਰਹੇ ਹਾਂ, ਸਰਕਾਰੀ ਹਸਪਤਾਲ, ਔਰ ਉਸ ਤੋਂ ਬਾਅਦ ਦੱਸਾਂਗੇ ਕਿ ਮਤਲਬ ਕਿ ਅਸੀਂ ਕੀ ਕਰਨਾ ਹੈ।
ਸਰ, ਇਹ ਪੂਰੀ ਕਾਰਗੁਜ਼ਾਰੀ ਦੀ ਪੁਲਿਸ ਦੀ ਭੂਮਿਕਾ ਨੂੰ ਆਪਾਂ ਕਿਸ ਤਰ੍ਹਾਂ ਦੇਖਦੇ ਹਾਂ ਕਿ ਪੁਲਿਸ ਵੱਲੋਂ ਕਿਸ ਤਰੀਕੇ ਦੀ ਇਹਤਿਆਤ ਵਰਤੀ
ਦੇਖੋ ਜੀ, ਪੁਲਿਸ ਦਾ ਕੰਮ ਹੁੰਦਾ ਇੱਥੇ ਪੁਲਿਸ ਖੜੀ ਹੋਵੇ, ਡਰ ਹੋਣਾ ਚਾਹੀਦਾ ਪੁਲਿਸ ਦਾ ਕਿ ਉਹਨਾਂ ਦਾ ਕੋਈ ਹੱਥੋਂ ਪਾਈ ਹੋਣਾ ਬਣਦਾ ਹੀ ਨਹੀਂ ਹੈਗਾ। ਔਰ ਜੇ ਬਾਈ ਜਾਨ ਪੁਲਿਸ ਹੈਗੀ ਆ ਤਾਂ ਪੁਲਿਸ ਨੂੰ ਚਾਹੀਦਾ ਕਿ ਜੇ ਬਾਈ ਜਾਨ ਜਿਹਨੇ ਕੋਈ ਧੱਕਾ ਕੀਤਾ ਹੈਗਾ, ਫੜ ਕੇ ਉਹਨੂੰ ਅੰਦਰ ਦਿੱਤਾ ਜਾਵੇ, ਠੀਕ ਹੈ। ਹਰ ਇੱਕ ਬੰਦੇ ਨੂੰ ਮਤਲਬ ਪੁਲਿਸ ਦਾ ਡਰ ਹੋਣਾ ਜ਼ਰੂਰੀ ਆ। ਜੇਕਰ ਅਸੀਂ ਇਸ ਤਰ੍ਹਾਂ ਪੁਲਿਸ ਦੇ ਸਾਹਮਣੇ ਵੀ ਬੰਦੇ ਨੂੰ ਆਪਾਂ ਢਾਹ ਕੇ ਕੁੱਟ ਦੇਵਾਂਗੇ, ਜਿਵੇਂ ਬੱਕਰੇ ਵਾਂਗੂ ਢਾਹ ਲਿਆ ਮੰਨ ਲਓ, ਫਿਰ ਪੁਲਿਸ ਦੀ ਕੋਈ ਕਾਰਗੁਜ਼ਾਰੀ ਨਹੀਂ ਰਹਿ ਜਾਂਦੀ। ਪੁਲਿਸ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜੇ ਉਹਨਾਂ ਦੇ ਸਾਹਮਣੇ ਕੋਈ ਇਸ ਤਰ੍ਹਾਂ ਦਾ ਝਗੜਾ ਹੁੰਦਾ ਤਾਂ ਪੁਲਿਸ ਆਪਣੇ ਬਿਆਨਾਂ ਦੇ ਬਿਹਾਫ ਤੇ ਉਹਦੇ ਪਰਚਾ ਦੇ ਸਕਦੀ ਹੈ।
ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਉਸ ਤੋਂ ਬਾਅਦ ਪੁਲਿਸ ਤਾਂ ਉਦੋਂ ਬਾਅਦ ਚ ਆਈ ਹੈ ਜਦੋਂ ਇਹ ਪੂਰਾ ਵਿਵਾਦ ਹੋਇਆ। ਉਸ ਤੋਂ ਸਿਰਫ ਚੌਂਕੀ ਇੰਚਾਰਜ ਸੀ, ਇੱਕ ਐਸਆਈ ਇੱਥੇ ਖੜਾ ਸੀਗਾ, ਬਾਕੀ ਤਾਂ ਇੱਥੇ ਸਾਰਾ ਕੁਝ ਬਾਅਦ ਦੇ ਵਿੱਚ।
ਭਾਈ, ਗੱਲ ਇਹ ਆ ਵੀ ਕੋਈ ਵੀ ਮੁਲਾਜ਼ਮ ਹੋਵੇ, ਜਦੋਂ ਕੋਈ ਖਾਕੀ ਵਰਦੀ ਵਾਲਾ ਬੰਦਾ ਖੜਾ ਹੈ ਨਾ, ਉਹਦੀ ਜ਼ਿੰਮੇਵਾਰੀ ਬਣਦੀ ਆ। ਔਰ ਜੇ ਉਹਦੇ ਸਾਹਮਣੇ ਝਗੜਾ ਹੁੰਦਾ ਹੈਗਾ ਤਾਂ ਮੈਂ ਕਹਿੰਦਾ ਹੁਣ ਤਾਂ ਸਾਰੇ ਅਫਸਰ ਆਏ ਹੋਏ ਨੇ ਨਾ, ਹੁਣ ਜਿਹੜੇ ਬੰਦੇ ਨੇ ਧੱਕਾ ਕੀਤਾ ਹੈਗਾ ਕੋਈ ਸੱਟ ਫੇਟ ਮਾਰੀ ਹੈਗੀ ਆ ਤੇ ਜ਼ਿੰਮੇਵਾਰ ਬੰਦੇ ਦੀ ਇਸ ਤਰ੍ਹਾਂ ਮਤਲਬ ਢਾਹ ਕੇ ਕੁੱਟਮਾਰ ਕੀਤੀ ਆ, ਹੁਣ ਤਾਂ ਕਾਰਵਾਈ ਹੋਣੀ ਬਣਦੀ ਆ।
ਮੀਡੀਆ ਕਰਮੀਆਂ ਦੇ ਫੋਨ ਤੱਕ ਖੋਲੇ, ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਧੱਕੇ ਮਾਰੇ ਗਏ, ਇਹਨੂੰ ਤੁਸੀਂ ਕਿਵੇਂ ਦੇਖਦੇ?
ਪਰ ਇਹ ਤੋਂ ਇਲਾਵਾ ਕੋਈ ਗੱਲ ਰਹੀ ਨਹੀਂ ਗਈ। ਇਹ ਮੀਡੀਆ ਕਰਮਚਾਰੀ ਨਾਲ ਵੀ, ਜਿਹੜੇ ਮੀਡੀਆ ਦੇ ਇੱਥੇ ਮਤਲਬ ਪੱਤਰਕਾਰ ਸਾਹਿਬਾਨ ਵੀ ਆਏ ਹੋਏ ਆ ਜੀ, ਉਹਨਾਂ ਨਾਲ ਵੀ ਧੱਕਾ ਹੋ ਸਕਦਾ ਹੈ, ਜਿਨ੍ਹਾਂ ਦੇ ਮਤਲਬ ਹਰ ਚੀਜ਼ ਹਰ ਇੱਕ ਬੰਦੇ ਨੂੰ ਇਹ ਹੈ ਕਿ ਯਾਰ ਇੱਥੇ ਮੀਡੀਆ ਆ ਗਿਆ ਤੇ ਮੇਰਾ ਇੱਥੇ ਬਚਾਅ ਹੋ ਜਾਊਗਾ, ਜਿਹੜੀ ਮੇਰੀ ਗੱਲ ਕੋਈ ਦਬਾਈ ਜਾ ਰਹੀ ਆ, ਉਹ ਮੇਰੀ ਗੱਲ ਕਿਤੇ ਨਾ ਕਿਤੇ ਪਹੁੰਚ ਜਾਊਗੀ। ਜੇ ਉਹਨਾਂ ਨਾਲ ਵੀ ਧੱਕਾ ਹੋ ਸਕਦਾ, ਫਿਰ ਆਮ ਬੰਦੇ ਦੇ ਵਾਸਤੇ ਬਹੁਤ ਮਾੜੀ, ਮਤਲਬ ਕੁਝ ਵੀ ਹੋ ਸਕਦਾ ਹੈ। ਸੋ ਤੁਸੀਂ ਆਪ ਸਮਝ ਸਕਦੇ ਹੋ, ਜੋ ਹੋਇਆ ਬਹੁਤ ਮਾੜਾ ਹੋਇਆ। ਹੁਣ ਅਸੀਂ ਇੱਕ ਵਾਰੀ ਉਹਦੇ ਮੈਡੀਕਲ ਵਾਸਤੇ ਲੈ ਕੇ ਜਾ ਰਹੇ ਹਾਂ, ਦਵਾਈ ਦਵਾਉਣ ਜਾ ਰਹੇ ਹਾਂ ਔਰ ਉਸ ਤੋਂ ਬਾਅਦ ਦੱਸਾਂਗੇ ਕੀ ਕਰ। Thank you.
ਕੋਈ ਬਹੁਤ ਜ਼ਿਆਦਾ ਧੱਕਾ ਕੀਤਾ ਇਹਨਾਂ ਨੇ।
ਮੁਕੇਸ਼ ਜੀ, ਅੱਜ ਇੱਥੇ ਹੈ ਕੀ ਸੀਗਾ MIA
sir, ਇੱਥੇ ਸਾਨੂੰ ਕੱਲ SDM ma'am, DC madam, district administration ਦੇ ਆਰਡਰ ਆਏ ਸੀਗੇ ਵੀ ਅੱਜ ਤੁਸੀਂ ਆਪਣਾ ਇੱਥੇ ਆ ਕੇ ਸਾਰੀਆਂ ਜਿਹੜੀਆਂ ਪਹਿਲਾਂ ਕਮੇਟੀਆਂ ਸੀਗੀਆਂ, ਉਹਨਾਂ ਨੂੰ ਉਹਨਾਂ ਨੇ ਖਤਮ ਕਰਤਾ ਤੇ ਉਹਨਾਂ ਨੇ ਬਕਾਇਦਾ ਕਿਹਾ ਹੈਗਾ ਵੀ ਤੁਸੀਂ ਆਪਣੇ ਇਲੈਕਸ਼ਨਸ ਵਗੈਰਾ ਕਰਾ ਕੇ ਨਵਾਂ ਪ੍ਰਧਾਨ, ਨਵੀਂ ਕਮੇਟੀ ਬਣਾਈ ਜਾਵੇ।
ਸਰ, ਇੱਥੇ ਜਿੰਨੀ ਮੋਹਾਲੀ ਪੁਲਿਸ ਖੜੀ ਸੀ, ਉਹਦੀ ਪ੍ਰੋਟੈਕਸ਼ਨ ਦੇ ਵਿੱਚ
ਸਰ, ਉਹਦੇ ਬਿਲਕੁਲ ਨਹੀਂ, ਹਾਂ ਬਿਲਕੁਲ, ਉਹਨਾਂ ਦੀ ਪ੍ਰੋਟੈਕਸ਼ਨ ਕੀ, ਸਾਡੇ ਵੱਲ ਸਾਡੇ ਬੰਦੇ ਨੂੰ ਰੋਕੀ ਜਾਂਦੇ ਸੀ। ਉਹਨਾਂ ਨੇ ਮੈਨੂੰ ਜ਼ਬਰਦਸਤੀ ਅੰਦਰ ਖਿੱਚ ਕੇ ਸਾਰਿਆਂ ਨੇ ਮਿਲ ਕੇ ਚੰਗੀ ਤਰ੍ਹਾਂ ਕੜੇ ਨਾਲ ਮਾਰੇ ਹੈ ਔਰ ਲੱਤਾਂ ਬਾਹਾਂ ਮਾਰੀਆਂ ਹੈਗੀਆਂ ਔਰ ਉਹਨਾਂ ਨੇ ਕੋਈ ਵੀ ਰੋਕ ਟੋਕ ਨਹੀਂ ਕੀਤੀ, ਕੁਝ ਨਹੀਂ ਕੀਤਾ। ਜਦੋਂ ਕਿ ਉਹ ਆਪਣਾ ਤਿੰਨ ਚਾਰ ਜਾਣੇ ਇੱਥੇ ਸੀਗੇ, ਸਾਰਾ ਕੁਝ ਸੰਭਾਲ ਸਕਦੇ ਸੀਗੇ, ਸਭ ਕੁਝ ਕਰ ਸਕਦੇ ਸੀ, ਬਟ ਜਿਵੇਂ ਉਹਨਾਂ ਦੇ ਵੱਲੋਂ ਆਏ ਹੋਏ ਹੁੰਦੇ, ਉਹਨਾਂ ਨੇ ਐਂ ਰਿਐਕਟ ਕੀਤਾ ਹੈਗਾ।
ਮੋਹਾਲੀ ਪੁਲਿਸ ਨੇ ਕੋਈ ਵਿੱਚ ਬਚਾਅ ਕੀਤਾ ਵੀ?
ਬਿਲਕੁਲ ਨਹੀਂ ਕੀਤਾ ਜੀ, ਕੋਈ ਵਿੱਚ ਬਚਾਓ ਨਹੀਂ ਕੀਤਾ, ਕੋਈ ਕੁਝ ਨਹੀਂ ਕੀਤਾ। ਇਹਨਾਂ ਦੇ ਬੰਦਿਆਂ ਨੇ ਮੈਨੂੰ ਅੰਦਰ ਬੁਲਾ ਕੇ ਖਿੱਚ ਕੇ ਬਕਾਇਦਾ ਚੰਗੀ ਤਰ੍ਹਾਂ ਕੁੱਟਿਆ ਹੈਗਾ।
ਇਸੇ ਮੀਡੀਆ ਦੇ ਵੀ ਮੋਬਾਈਲ ਵਗੈਰਾ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਬਾਰੇ?
ਸਰ, ਬਹੁਤ ਨਜਾਇਜ਼ ਕਰਨੀ, ਕੋਈ ਗੁੰਡਾਗਰਦੀ ਚਾਹੀਦੀ ਨਹੀਂ ਹੈਗੀ। ਇਹਨਾਂ ਨੇ ਇਸ MIA ਦਾ ਸਤਿਆਨਾਸ਼ ਮਾਰ ਕੇ ਰੱਖਤਾ ਬਿਲਕੁਲ।
ਅੰਦਰ ਜਾਣ ਤੋਂ ਕਿਉਂ ਰੋਕਿਆ ਗਿਆ ਤੁਹਾਨੂੰ?
ਸਰ, ਉਹ ਇਹਨਾਂ ਨੂੰ ਪੁੱਛਿਆ ਜਾਵੇ ਕਿਸ ਵਾਸਤੇ ਰੋਕਿਆ। ਅਸੀਂ ਮੈਂਬਰ ਹਾਂ ਸਰ, ਕਾਹਦੇ ਵਾਸਤੇ ਰੋਕ ਰਹੇ ਸਾਨੂੰ ਅੰਦਰ ਜਾਣ ਵਾਸਤੇ? ਔਰ ਸ਼ਰੇਆਮ ਆਏ ਕੁੱਟ ਰਹੇ ਨੇ। ਇਹ ਕੋਈ ਬਦਮਾਸ਼ੀ ਹੈ? ਕੋਈ ਬਾਹਰੋਂ ਬੰਦੇ ਬੁਲਾ ਰੱਖੇ ਇਹਨਾਂ ਨੇ। SDM ਦੇ ਆਰਡਰ ਹੈਗੇ ਸਾਡੇ ਕੋਲ, ਵਗੈਰਾ ਸਾਰਾ ਕੁਝ ਹੈਗਾ। ਦੱਸੋ ਅਸੀਂ ਕੀ ਨਜਾਇਜ਼ ਕੀਤੀ, ਕੋਈ ਕੀ ਧੱਕਾ ਕੀਤਾ ਔਰ ਕੀ ਇਹ ਦੇਣਾ ਚਾਹੁੰਦੇ ਨੇ?
SDM ਦੇ ਆਰਡਰ ਕੀ ਨੇ ਇਹਦੇ ਵਿੱਚ?
ਸਰ, SDM madam ਦੇ ਅਸੀਂ ਇਹਨਾਂ ਨੂੰ ਪਹਿਲਾਂ ਤਾਂ ਧੰਨਵਾਦ ਕਰਦੇ ਹੈਗੇ ਅਸੀਂ ਇਹਨਾਂ ਦਾ ਵੀ ਇਹਨਾਂ ਨੇ ਸਾਡੇ ਸਾਰੇ ਕਾਗਜ਼ ਪੱਤਰ ਫਰੋਲ ਕੇ ਇੱਕ ਆਰਡਰ ਬਣਾਇਆ, ਜਿਹਦੇ ਵਿੱਚ ਉਹਨਾਂ ਨੇ ਕਲੀਅਰ ਕਿਹਾ ਹੈਗਾ ਵੀ ਇਹ ਜਿਹੜੀ ਚੱਲਦੀ ਪਈ ਹੈ ਤੁਹਾਡੀ MIA ਦੀ ਆਪਣਾ ਪ੍ਰੋਬਲਮ, ਉਹਨੂੰ ਹੱਲ ਕਰਕੇ ਤੁਸੀਂ ਇਹਨੂੰ ਇਲੈਕਸ਼ਨਸ ਕਰਵਾਓ, ਇਲੈਕਸ਼ਨਸ ਕਰਵਾ ਕੇ ਜਿਹੜਾ ਆਪਦੀ ਕਮੇਟੀ ਹੈ ਉਹ ਨਵੇਂ ਤਰੀਕੇ ਨਾਲ ਬਣਾਓ। ਤੇ ਅਸੀਂ ਦੱਸੋ ਉਹਦੇ ਵਾਸਤੇ ਅੱਜ ਸਪੈਸ਼ਲ ਆਏ ਹੈਗੇ ਆ, ਤੁਹਾਨੂੰ ਵੀ ਸੱਦਾ ਦਿੱਤਾ ਸੀਗਾ। ਅਸੀਂ ਆਏ ਤੇ ਇਹਨਾਂ ਨੇ ਇੱਥੇ ਨਜਾਇਜ਼ ਕੀਤੀ। ਤੁਸੀਂ ਸਾਰੇ ਆਪਦੇ ਕੈਮਰੇ 'ਚ, ਮੈਂ ਤੇ ਹੈਰਾਨ ਹਾਂ ਇਸ ਗੱਲ ਤੋਂ ਵੀ ਇਹ ਇਹੋ ਜਿਹਾ ਕਿਹੋ ਜਿਹਾ ਬਿਹੇਵੀਅਰ ਕਰ ਰਹੇ ਨੇ। ਇਹ ਇੱਥੇ MIA ਤੋਂ ਕੀ ਕੱਢਣਾ ਚਾਹੁੰਦੇ ਹੈਗੇ ਨੇ? ਕਿ ਇੰਨੀ ਕਾਹਦੀ ਜਿੱਦ ਹੈ ਜਿਹਦੇ ਨਾਲ ਸਾਰੇ MIA ਦੇ ਹੋਰ ਮੈਂਬਰਾਂ ਦਾ ਨਾਲ ਨੁਕਸਾਨ ਹੋ ਰਿਹਾ ਹੈ? ਤੁਸੀਂ ਦੇਖੋ, 2-3 ਮਹੀਨੇ ਤੋਂ ਜਦ ਦੀ ਇਹ ਦਿੱਕਤ ਆ ਰਹੀ ਹੈਗੀ ਹੈ, ਕੋਈ ਕੰਮ ਨਹੀਂ ਹੋ ਰਿਹਾ, ਕੋਈ ਕੁਝ ਨਹੀਂ ਹੋ ਰਿਹਾ।
ਇਹ ਜਿਹੜੀ ਤੁਹਾਡੀ ਸ਼ਰਟ ਪਾੜੀ ਆ, ਇਹ
ਸ਼ਰਟ ਕੀ ਪਾੜੀ ਹੈ ਜੀ, ਜੁੱਤੀ ਮਾਰ ਮਾਰ ਕੇ ਇੰਨੇ ਬੁਰਾ ਕਰਤਾ।
ਥੱਲੇ ਥੱਲੇ ਛੱਡੋ।
ਸਾਰੇ ਕੁੱਟੇ। ਜੇ ਤੁਸੀਂ ਮੇਰੇ ਮੈਡੀਕਲ ਕਰਾ ਲਓ ਨਾ, ਮੇਰੇ ਇੱਥੇ ਵੀ ਪ੍ਰੋਬਲਮ ਆਈ ਹੋਈ ਹੈ।
ਮੈਡੀਕਲ ਕਰਾਓ।
ਠੀਕ ਹੈ, ਮੇਰੇ ਅੰਦਰ ਸ਼ਰਟ ਪਾੜੀ ਹੈ ਸਾਰੀ, ਜੈਕਟ ਫਾੜਤੀ ਜੀ, ਲੈ ਆਹ ਲੈ ਜੈਕਟ ਫਾੜਤੀ, ਖਿੱਚ ਖਿੱਚ ਕੇ ਫਾੜੇ ਇਹਨਾਂ ਨੇ।
ਆ ਸ਼ਰਟ ਫਿਰ ਤਾਂ ਹੀ ਪਾੜੀ ਆ ਤੁਹਾਡੀ?
ਸ਼ਰੇਆਮ ਇਹਨਾਂ ਨੇ ਬਦਮਾਸ਼ੀ ਕੀਤੀ ਹੈ, ਧੱਕਾ ਕੀਤਾ ਹੈ।
ਹੈ ਕੱਲਾ ਮੈਨੂੰ ਅੰਦਰ ਖਿੱਚ ਕੇ ਲੱਤਾਂ ਬਾਹਾਂ ਸਾਰਾ ਕੁਝ ਮਾਰਿਆ ਇਹਨਾਂ ਨੇ, ਕੜੇ ਲੈ ਲੈ ਕੇ ਮੇਰੇ ਸਿਰ ਤੇ ਮਾਰੇ ਨੇ। ਕੋਈ ਦਿੱਕਤ ਯਾਰ ਇਹ ਹੱਦ ਹੋ ਗਈ। ਮੈਂ ਇਹਨਾਂ ਨੂੰ ਹੱਥ ਜੋੜ ਜੋੜ ਕੇ ਆਪਣਾ ਬਲਜੀਤ ਸਿੰਘ ਜੀ ਨੂੰ ਹੱਥ ਜੋੜ ਜੋੜ ਕੇ ਉਹ ਕੀਤਾ ਵੀ ਯਾਰ ਕੀ ਆਪਾਂ ਕਿਉਂ ਲੜੀ ਜਾਂਦੇ ਆ, ਕਿਉਂ ਮਨਾ ਕਰ ਰਹੇ ਹੋ ਤੁਸੀਂ ਅੰਦਰ ਆਉਣ ਨੂੰ? ਇਹਨਾਂ ਨੇ ਉਹ ਇਹਨਾਂ ਦਾ ਬੰਦਾ ਹੈ ਕੋਈ, ਉਹਨੇ ਜ਼ਬਰਦਸਤੀ ਮੈਨੂੰ ਅੰਦਰ ਖਿੱਚਿਆ ਤੇ ਖਿੱਚ ਕੇ ਜੋ ਕੜੇ ਮਾਰੇ ਉਹਨੇ ਮੇਰੇ ਸਿਰ ਤੇ, ਜੋ ਇੱਕ ਇੱਕ ਮੁੰਡਾ ਹੋਰ ਹੈ, ਲੱਤਾਂ ਬਾਹਾਂ ਮਾਰੀਆਂ ਉਹਨਾਂ ਨੇ।
ਸ਼ਿਕਾਇਤ ਕਰੇਂਗੇ?
ਬਿਲਕੁਲ ਕਰੂੰਗਾ ਜੀ, ਬਿਲਕੁਲ ਕਰੂੰਗਾ। ਮੈਂ ਤਾਂ ਕਹਿੰਦਾ ਮੇਰਾ ਮੈਡੀਕਲ ਕਰਾਓ, ਉਹ ਚ ਵੀ ਨਿਕਲਿਆ ਹੋਊਗਾ, ਮੈਨੂੰ ਪਤਾ ਮੇਰੇ।